ਪੰਜਾਬ ਦੇ ਵਿੱਚ ਢਾਈ ਤਿੰਨ ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ, ਉਹਨਾਂ ਦਾ ਕਾਰਜਕਾਲ ਕਿਵੇਂ ਦੇਖਦੇ ਹੋ?
ਹਾਂ।
ਆਮ ਪਾਰਟੀ ਦਾ ਤਾਂ ਕੁਛ ਕੋਈ ਇਨ- ਦਿਖਿਆ ਨਹੀਂ ਕੋਈ ਇਦਾਂ। ਹਾਂ, ਉਹਨਾਂ ਦੇ ਜਿਹੜੇ ਬਿੱਲ ਮਾਫ ਕੀਤੇ ਆ, ਉਹ ਬਿੱਲ ਮਾਫ ਵੀ ਗਲਤ ਆ।
ਕੋਈ ਮਾੜਾ ਨਹੀਂ ਹੈ, ਕਾਰਜਕ੍ਰਮ ਠੀਕ ਹੀ ਆ ਉਹਨਾਂ ਦਾ।
ਹੂੰ।
ਹਾਂ, ਨਹੀਂ ਠੀਕ ਵਾ।
ਪੰਜਾਹ ਸਾਲ ਦੀ ਉਮਰ ਹੋ ਗਈ ਆ, ਅਜੇ ਤੱਕ ਸਾਨੂੰ ਜਿਹੜੀ ਪੰਜਾਬ ਵਾਲਿਆਂ ਨੂੰ ਕੋਈ ਚੱਜ ਦੀ ਸਰਕਾਰ ਹੀ ਨਹੀਂ ਮਿਲੀ ਹੈਗੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਹਾਂਜੀ, ਠੀਕ ਵਾ।
ਕੀ ਨਾਂ ਆਪਣਾ ਜੀ?
ਮੇਰਾ ਨਾਂ ਜਸਵਿੰਦਰ ਕੌਰ।
ਕੀ ਇਲਾਕਾ ਕਿਹੜਾ ਪੈਂਦਾ ਆਪਣਾ?
ਇਹ ਆਹ ਇਲਾਕਾ ਉੱਪਰੇ ਦੇ ਨੇੜੇ ਹੀ ਆ, ਧੁਲੇਤਾ।
ਅੱਛਾ।
ਹਾਂ।
ਤੇ ਵੋਟਾਂ ਨੂੰ ਇਸ ਵਾਰ ਕਿਵੇਂ ਦੇਖਦੇ ਹੋ? ਇਲੈਕਸ਼ਨਸ ਆ ਗਏ ਨੇ ਦੁਬਾਰਾ ਦੇ ਵਿੱਚ ਜੀ, ਦੇਸ਼ ਦੇ ਵਿੱਚ ਆਪਣੇ ਇਲੈਕਸ਼ਨ ਦੇ ਐਮਪੀ ਦੀਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ ਇਸ ਵਾਰ ਜੀ?
ਦੇਖਦੇ ਆ ਹੁਣ, ਦੇਖੋ ਟਾਈਮ ਤੇ ਕੀ ਬਣਦਾ ਆ।
ਹੂੰ।
ਹਾਂ।
ਪੰਜਾਬ ਦੇ ਵਿੱਚ ਢਾਈ ਤਿੰਨ ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਸਰਕਾਰ ਨੂੰ, ਉਹਨਾਂ ਦਾ ਕਾਰਜਕਾਲ ਕਿਵੇਂ ਦੇਖਦੇ ਹੋ?
ਹਾਂ। ਕੋਈ ਮਾੜਾ ਨਹੀਂ ਹੈ, ਕਾਰਜਕ੍ਰਮ ਠੀਕ ਹੀ ਆ ਉਹਨਾਂ ਦਾ।
ਹੂੰ।
ਹਾਂ, ਨਹੀਂ ਠੀਕ ਵਾ।
ਤੇ ਕੁਝ ਕਿ ਦੱਸਣਾ ਚਾਹੋਗੇ ਲੋਕਾਂ ਨੂੰ, ਅਪੀਲ ਕਰਨਾ ਚਾਹੋਗੇ ਕਿ ਕਿਹੜੀ ਸਰਕਾਰ ਨੂੰ ਆਪਾਂ ਬੜਾਵਾ ਦਈਏ? ਤੁਸੀਂ ਕੀ ਚਾਹੁੰਦੇ ਹੋ ਕਿ ਇਹ ਸਰਕਾਰ ਆਵੇ ਤਾਂ ਵਧੀਆ ਵਿਕਾਸ ਹੋ ਸਕਦਾ?
ਮੇਰੇ ਕਹੇ ਤੇ ਤਾਂ ਕਿਸੇ ਨੂੰ ਮੰਨਣਾ ਨਹੀਂ ਅਗਲੇ ਨੇ ਆਪਣੀ ਆਪਣੀ choice ਆ।
ਨਹੀਂ, ਅਸੀਂ ਵਿਚਾਰ ਅਸੀਂ ਵਿਚਾਰ ਇਸ ਲਈ ਲੈ ਰਹੇ ਹਾਂ ਸਾਰਿਆਂ ਦੇ।
ਹੁਣ ਮੇਰੇ ਮੇਰਾ ਮਨ ਹੋਰ ਆ, ਅਗਲੇ ਦਾ ਹੋਰ ਆ, ਆ ਤੁਸੀਂ ਹੋਰ ਆ, ਕੀ ਪਤਾ ਹੁਣ ਮੈਨੂੰ ਕੌਣ ਹੋ ਕਿੱਦਾਂ ਪਸੰਦ ਕਰਦੇ ਅਗਲੇ, ਹਨਾ।
ਹੂੰ। ਚਲੋ ਠੀਕ ਹੈ, ਧੰਨਵਾਦ ਜੀ।
ਮੇਰਾ ਸੰਜੀਵ ਕੁਮਾਰ, ਮੈਨੂੰ ਬੋਬੀ ਕਹਿੰਦੇ ਜੀ।
ਅੱਛਾ, ਤੇ ਇਲਾਕਾ ਕਿਹੜਾ ਪੈਂਦਾ ਆਪਣਾ ਜੀ?
ਆਪਣਾ ਇਲਾਕਾ ਇਹੀ ਹੈ ਜੀ, ਅਪਰਾ।
ਆਪਣਾ। ਅੱਛਾ, ਮੈਂ ਇਸ ਵਾਰ ਤੁਸੀਂ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ ਜੀ, ਵੋਟਾਂ ਨੂੰ ਕਿਵੇਂ ਦੇਖਦੇ ਹੋ ਇਸ ਵਾਰ?
ਮੇਰੀ ਜੀ ਪੰਜਾਹ ਸਾਲ ਦੀ ਉਮਰ ਹੋ ਗਈ ਆ, ਅਜੇ ਤੱਕ ਸਾਨੂੰ ਜਿਹੜੀ ਪੰਜਾਬ ਵਾਲਿਆਂ ਨੂੰ ਕੋਈ ਚੱਜ ਦੀ ਸਰਕਾਰ ਹੀ ਨਹੀਂ ਮਿਲੀ ਹੈਗੀ।
ਹੂੰ। ਹੂੰ।
ਤੇ ਇਹ ਮਤਲਬ ਜਿੰਨੇ ਵੀ ਆਏ ਆ, ਸਭ ਲਾਰੇਬਾਜ਼ ਆਏ ਆ, ਤੇ ਸਾਨੂੰ ਕੋਈ ਇਸ ਟਾਈਮ ਕੋਈ ਮ- ਮਨ ਨੂੰ ਦਿਲਾਸਾ ਦੇਣ ਵਾਲੀ ਕੋਈ ਸਰਕਾਰ ਨਹੀਂ ਆਈ। ਸਾਡੇ ਅੱਪਰੇ ਚ ਕੀ ਸ਼ਹਿਰਾਂ ਚ ਮਤਲਬ ਕੰਮ ਲਾਰੇ ਜ਼ਰੂਰ ਲੱਗਦੇ ਹੈਗੇ ਆ, ਪੂਰੇ ਨਹੀਂ ਹੁੰਦੇ ਹੈਗੇ ਆ। ਹਜੇ ਤੱਕ ਤਾਂ ਕੋਈ ਬੰਦਾ ਕੋਈ ਇਦਾਂ ਦਾ ਦੇਖਿਆ ਨਹੀਂ, ਨਾ ਕਾਂਗਰਸ, ਨਾ ਆਪ, ਨਾ ਅਕਾਲੀ ਦਲ, ਵੀ ਜਿਹਨੇ ਸਾਡੇ ਵਾਅਦੇ ਕੋਈ ਪੂਰੇ ਕੀਤੇ ਹੋਣ ਗੱਲਾਂ ਦੇ। ਤੇ ਸਭ ਦੁਖੀ ਹੈ ਇਸ ਗੱਲੋਂ। ਤੇ ਜਿਹੜੀ ਵੋਟਰ ਵੀ ਹੈਗਾ, ਉਹ ਸਾਇਲੈਂਟ ਤਾਂ ਹੈਗਾ, ਉਹਨਾਂ ਨੂੰ ਕੁਝ ਦਿਖਾਇਆ ਹੀ ਨਹੀਂ ਕਿ ਇਹਨਾਂ ਲੀਡਰਾਂ ਨੇ। ਤੇ
ਤਾਂ ਫਿਰ ਇਸ ਵਾਰ ਕਿਵੇਂ ਦੇਖਦੇ ਹੋ ਕਿ ਕੀ ਕੀ ਲੱਗਦਾ ਕਿ ਕਿਹੜੀ ਪਾਰਟੀ ਨੂੰ ਸਪੋਰਟ ਕਰਨਾ ਚਾਹੀਦਾ?
ਪਾਰਟੀ ਦਾ ਜੀ ਇਸ ਟਾਈਮ ਸਭ ਮਨ ਕੋੜੇ ਹੋਏ ਆ। ਜਿੱਥੇ ਤੱਕ ਮੇਰਾ ਤਾਂ ਮਨ ਬਹੁਤ ਕੋੜਾ ਹੋਇਆ ਵਾ ਵੀ ਮੈਨੂੰ ਤਾਂ ਕੋਈ ਇਦਾਂ ਦਾ ਕੋਈ ਲੀਡਰ ਆ ਕੇ ਦਿਖਿਆ ਨਹੀਂ ਜਿਹਨੇ ਕੋਈ ਕੋਈ ਕੰਮ ਕੋਈ ਚੱਜ ਦਾ ਕੋਈ ਕੀਤਾ ਹੋਏ।
ਹੂੰ।
ਤੇ ਸਭ ਜਿੰਨੇ ਵੀ ਦੇਖਦੇ ਆ, ਦੇਖਣ ਨੂੰ ਕੁਛ ਆ, ਤੇ ਬਲੇਮ ਖਾਣ ਪੀਣ ਦਾ ਹੀ ਉਹਨਾਂ ਦਾ ਆਪਣਾ ਹੀ ਆ ਜ਼ੋਰ, ਵੀ ਸ- ਜਿਹੜੀ ਪਬਲਿਕ ਆ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ।
ਕਾਂਗਰਸ ਪੰਜਾਬ ਦੇ ਵਿੱਚ ਰਹੀ ਆ, ਹੁਣ ਅਹ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੁਣ ਜਲੰਧਰ ਤੋਂ ਆਏ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਜੋ ਵੀ ਉਦਾਂ ਜਿਹੜਾ ਬੰਦਾ ਇਨਸਾਨ ਆ, ਉਹ ਹੈਗਾ ਤਾਂ ਇਮਾਨਦਾਰ ਆ। ਜਿਹੜੀ ਉਹਦਾ ਸਪੋਰਟਰ ਜਾਂ ਕੋਈ ਉਹਨਾਂ ਦਾ ਮੇਨ ਜਿਹੜਾ ਹੈੱਡ ਆ, ਉਹ ਕੋਈ ਉਹਨਾਂ ਦਾ ਕੋਈ ਸਿਰਾ ਨਹੀਂ ਹੈਗਾ।
ਹੂੰ।
ਤੇ
ਆਮ ਆਦਮੀ ਪਾਰਟੀ ਢਾਈ ਸਾਲ ਤਿੰਨ ਸਾਲ ਹੋ ਗਏ ਨੇ।
ਆਮ ਪਾਰਟੀ ਦਾ ਤਾਂ ਕੁਛ ਕੋਈ ਇਨ- ਦਿਖਿਆ ਨਹੀਂ ਕੋਈ ਇਦਾਂ। ਹਾਂ, ਉਹਨਾਂ ਦੇ ਜਿਹੜੇ ਬਿੱਲ ਮਾਫ ਕੀਤੇ ਆ, ਉਹ ਬਿੱਲ ਮਾਫ ਵੀ ਗਲਤ ਆ, ਵੀ ਕੋਈ ਜਿਹੜੇ ਕੰਮਕਾਰ ਰੋਜ਼ਗਾਰ ਦਾ ਕਿਸੇ ਨੂੰ ਦਿੰਦੇ ਤਾਂ ਉਹ ਵਧੀਆ ਸੀਗਾ, ਪਰ ਮੈਨੂੰ ਉਹ ਚੀਜ਼ ਨਹੀਂ ਜਚੀ ਇਹਨਾਂ ਦੀ। ਤੇ ਜਾਂ ਕੋਈ ਬਿੱਲ ਵੀ ਜਿਹੜੇ ਕਰਦੇ ਆ, ਬਿੱਲ ਵੀ ਮਾਫ ਕੀਤੇ ਆ, ਇੱਕ ਸਾਰੇ ਮਾਫ ਨਹੀਂ ਕਰਨੀ ਚਾਹੀਦੀ, ਥੋੜਾ ਥੋੜਾ ਬਿੱਲ ਰਹਿਣਾ ਚਾਹੀਦਾ ਸੀ ਉੱਤੇ ਵੀ ਵੀ ਇਹਨਾਂ ਨੂੰ ਰੋਜ਼ਗਾਰ ਦਿੰਦੇ, ਬ- ਕਿਸੇ ਦਾ ਵੀ ਆਪਣਾ ਪਰਿਵਾਰ ਚੱਲ ਸਕਦਾ।
ਠੀਕ, ਧੰਨਵਾਦ ਜੀ।